Hello friends, welcome back to my channel Rhythm of Canada. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਸਿਨ ਦੇ ਵਿੱਚ name update ਕਿਸ ਤਰ੍ਹਾਂ ਹੁੰਦਾ ਹੈ। ਸਿਨ ਦੇ ਵਿੱਚ name update ਕਰਵਾਉਣ ਨੂੰ ਸਿਰਫ 10 ਡੇਜ਼ ਲੱਗੇ ਨੇ। ਵਿਦਇਨ 10 ਡੇਜ਼ ਮੈਨੂੰ ਮੇਲ ਆ ਗਈ। ਹੁਣ ਸਿਨ ਜਦੋਂ ਤੁਸੀਂ update ਕਰਵਾਉਣਾ ਹੈ, ਤੁਹਾਡੇ ਤੇ ਡਿਪੈਂਡ ਕਰਦਾ ਹੁੰਦਾ ਹੈਗਾ ਕਿ ਤੁਸੀਂ ਜੋ ਸਿਨ ਹੈ, ਅਪਡੇਟਡ ਸਿਨ ਹੈ, ਉਹ ਤੁਸੀਂ ਆਨਲਾਈਨ ਲੈਣਾ ਜਾਂ ਤੁਸੀਂ ਵਾਇਆ ਮੇਲ ਲੈਣਾ। ਬਹੁਤ ਹੀ easy ਪ੍ਰੋਸੈਸ ਹੈ ਸਿਨ update ਕਰਨ ਦੀ। ਆਪਾਂ ਹੁਣ ਸ਼ੁਰੂ ਕਰਦੇ ਹਾਂ। ਚੇਤਨ, ਸ਼ੁਰੂ ਕਰੀਏ? ਹਾਂਜੀ, ਚੇਤਨ ਕਹਿੰਦਾ ਹਾਂਜੀ।
ਸਭ ਤੋਂ ਪਹਿਲਾਂ ਆਪਾਂ ਗੂਗਲ ਕ੍ਰੋਮ ਦੇ ਵਿੱਚ ਸਿਨ update ਸਰਚ ਕਰਾਂਗੇ ਤੇ ਜੋ ਪਹਿਲਾ ਆਪਸ਼ਨ ਹੈ, ਉਸ ਤੇ ਕਲਿੱਕ ਕਰਾਂਗੇ। Then ਤੁਸੀਂ "Updating information to your existing SIN" ਤੇ ਕਲਿੱਕ ਕਰੋਗੇ। ਨੈਕਸਟ ਤੁਸੀਂ ਸਬਮਿਟ ਐਨ application ਉੱਤੇ ਕਲਿੱਕ ਕਰੋਗੇ। ਨੈਕਸਟ ਪੇਜ ਦੇ ਉੱਤੇ ਤੁਸੀਂ ਅਪਲਾਈ ਫॉर ਅ ਸਿਨ ਦੇ ਅੰਡਰ ਫਸਟ ਆਪਸ਼ਨ ਚੂਜ਼ ਕਰੋਗੇ। ਨੈਕਸਟ ਤੁਸੀਂ ਆਪਣਾ ਸਟੇਟਸ ਇਨ canada ਚੂਜ਼ ਕਰੋਗੇ। Then ਆ ਜਾਂਦਾ ਹੈ "How would you like to apply?" ਇਹ ਤੁਹਾਡੇ ਤੇ ਹੈ ਕਿ ਤੁਸੀਂ ਕਿਸ ਤਰ੍ਹਾਂ ਅਪਲਾਈ ਕਰਨਾ, ਆਨਲਾਈਨ, ਬਾਈ ਮੇਲ ਜਾਂ ਇਨ ਪਰਸਨ। ਨੈਕਸਟ ਪੇਜ ਦੇ ਉੱਤੇ ਤੁਹਾਨੂੰ information ਦਿੱਤੀ ਗਈ ਹੈ ਕਿ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟਸ ਚਾਹੀਦੇ ਨੇ। ਹੁਣ ਆਪਾਂ ਅਪਲਾਈ ਆਨਲਾਈਨ ਉੱਤੇ ਕਲਿੱਕ ਕਰਾਂਗੇ। ਨੈਕਸਟ ਪੇਜ ਤੇ ਆਪਾਂ ਟਰਮਸ ਐਂਡ ਕੰਡੀਸ਼ਨਸ ਨੂੰ ਚੈੱਕ ਮਾਰਕ ਕਰਾਂਗੇ ਐਂਡ then last ਦੇ ਉੱਤੇ ਹੈ "Who are you applying for?" Same ਆਪਾਂ ਇੱਥੇ ਚੂਜ਼ ਕਰਾਂਗੇ "You are applying for yourself." Next ਤੁਸੀਂ ਤੁਹਾਡਾ ਸਟੇਟਸ ਦੱਸੋਗੇ canada ਦੇ ਵਿੱਚ ਦੁਬਾਰਾ ਐਂਡ then ਆ ਗਿਆ ਰਿਸੀਵਿੰਗ your ਸਿਨ ਕਨਫਰਮੇਸ਼ਨ, ਕਿ ਤੁਹਾਨੂੰ ਕਿਸ ਤਰ੍ਹਾਂ ਸਿਨ ਕਨਫਰਮੇਸ਼ਨ ਚਾਹੀਦੀ ਹੈ, ਡਿਜੀਟਲੀ ਜਾਂ ਬਾਈ ਮੇਲ। ਨੈਕਸਟ ਆਪਾਂ ਲੈਂਗੁਏਜ ਸਿਲੈਕਟ ਕਰਾਂਗੇ ਤੇ ਈਮੇਲ ਨੋਟੀਫਿਕੇਸ਼ਨ ਦੇ ਲਈ ਆਪਾਂ ਇੱਥੇ ਆਪਣੀ ਈਮੇਲ ਮੈਂਸ਼ਨ ਕਰਾਂਗੇ। ਹੁਣ ਆਪਾਂ ਇਹ ਸਿਨ update ਉਦੋਂ ਕਰ ਰਹੇ ਹਾਂ ਜਦੋਂ ਆਪਣੇ ਕੋਲੇ ਆਪਣਾ new pr card ਆ ਗਿਆ, ਤਾਂ ਉਸ ਦੇ ਅਕੋਰਡਿੰਗ ਤੁਸੀਂ ਆਪਣਾ ਇੱਥੇ ਫਸਟ name ਤੇ ਲਾਸਟ name ਮੈਂਸ਼ਨ ਕਰੋਗੇ। ਨੈਕਸਟ ਪੇਜ ਦੇ ਉੱਤੇ ਤੁਸੀਂ ਆਪਣੀ ਬਰਥ information ਦਿਓਗੇ ਤੇ ਅਦਰ information. ਅਦਰ information ਦੇ ਵਿੱਚ ਤੁਹਾਡੀ ਡੇਟ ਆਫ ਬਰਥ, ਜੈਂਡਰ ਹੈ ਤੇ ਤੁਹਾਡਾ ਸਿਨ ਨੰਬਰ। ਨੈਕਸਟ ਤੁਸੀਂ ਆਪਣੀ ਟਾਈਪ ਆਫ application ਸਿਲੈਕਟ ਕਰੋਗੇ। ਆਪਣੀ ਟਾਈਪ ਆਫ application ਹੈ update or correct SIN record. ਹੁਣ ਤੁਸੀਂ ਆਪਣੇ ਡਾਕੂਮੈਂਟਸ ਅਪਲੋਡ ਕਰੋਗੇ, primary identity document pr card, secondary document ਹੋ ਗਿਆ ਤੁਹਾਡਾ passport. ਨੈਕਸਟ ਤੇ ਪੁੱਛ ਰਹੇ ਨੇ ਕਿ ਜਿਹੜੇ ਤੁਸੀਂ ਡਾਕੂਮੈਂਟਸ ਅਪਲੋਡ ਕਰੇ ਨੇ, ਉਹਨਾਂ ਦੇ ਵਿੱਚ ਤੁਹਾਡਾ ਗਿਵਨ name ਤੇ last name as it is ਆ, ਜਿਵੇਂ ਦਾ ਤੁਸੀਂ ਚਾਹੁੰਦੇ ਹੋ, ਤਾਂ ਤੁਸੀਂ ਉਸ ਦੇ ਅਕੋਰਡਿੰਗ ਆਪਸ਼ਨ ਚੂਜ਼ ਕਰੋਗੇ। ਨੈਕਸਟ ਤੁਸੀਂ ਆਪਣੇ ਪੇਰੈਂਟਸ ਦੀ information ਦਿਓਗੇ। ਆਪਣੇ ਪੇਰੈਂਟਸ ਦਾ ਤੁਸੀਂ ਫਸਟ name ਤੇ ਲਾਸਟ name ਪ੍ਰੋਵਾਈਡ ਕਰੋਗੇ। ਨੈਕਸਟ ਪੇਜ ਦੇ ਉੱਤੇ ਤੁਸੀਂ ਜੋ ਵੀ information ਫਿਲ ਆਊਟ ਕੀਤੀ ਹੈ, ਉਹ ਸ਼ੋ ਹੋਵੇਗੀ। ਤੁਸੀਂ ਰਿਵਿਊ ਕਰ ਲੈਣੀ ਆਪਣੀ information ਕਿ ਸਹੀ ਹੈ। ਲਾਸਟ ਤੇ ਤੁਸੀਂ ਆਪਣਾ name ਮੈਂਸ਼ਨ ਕਰਕੇ ਬਾਕਸ ਨੂੰ ਚੈੱਕ ਮਾਰਕ ਕਰੋਗੇ ਤੇ application ਸਬਮਿਟ ਕਰੋਗੇ। ਸਬਮਿਟ ਕਰਨ ਤੋਂ ਬਾਅਦ ਤੁਹਾਨੂੰ ਇੱਕ application ਨੰਬਰ ਮਿਲੇਗਾ।
I hope ਕਿ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ। ਬਹੁਤ ਹੀ easy easy way ਦੇ ਨਾਲ ਮੈਂ ਸਮਝਾਇਆ। ਮਿਲਦੇ ਹਾਂ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ।